ਤੀਆਂ ਬਾਰੇ ਜੀ।
ਦੇਖੋ, ਜੋ ਕ੍ਰਾਈਮ ਨਿਊਜ਼ ਵੱਲੋਂ ਅੱਜ ਦੇ ਇਹ ਤੀਆਂ ਦਾ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ, ਮੈਂ ਸਮਝਦਾ ਇੱਕ ਬਹੁਤ ਵੱਡਾ ਉਪਰਾਲਾ ਹੈ। ਸਾਡੀ ਭੈਣ ਹਰਪ੍ਰੀਤ ਸ਼ਰਮਾ ਅਤੇ ਉਹਨਾਂ ਦੀ ਹੋਰ ਸਮੁੱਚੀ ਟੀਮ ਵੱਲੋਂ ਜਿਹੜਾ ਇਹ ਤੀਆਂ ਦਾ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ, ਕਿਉਂਕਿ ਸਾਡਾ ਸੱਭਿਆਚਾਰ ਸਾਨੂੰ ਯਾਦ ਰੱਖਣਾ ਚਾਹੀਦਾ ਹੈ। ਇਸ ਦੇ ਬਹਾਨੇ ਜਿਹੜੀਆਂ ਸਾਡੀਆਂ ਬੱਚੀਆਂ, ਸਾਡੀਆਂ ਭੈਣਾਂ, ਸਾਡੀਆਂ ਧੀਆਂ ਬੇਟੀਆਂ ਜੋ ਦੂਰ ਦੁਰਾਡੇ ਵਿਆਹੀਆਂ ਜਾਂਦੀਆਂ ਨੇ, ਸਾਉਣ ਦੇ ਮਹੀਨੇ ਦੇ ਵਿੱਚ ਇੱਕ ਤੀਆਂ ਦੇ ਬਹਾਨੇ ਜਿਹੜੀਆਂ ਸਹੇਲੀਆਂ ਇਕੱਠੀਆਂ ਹੋ ਲੈਂਦੀਆਂ ਨੇਗੀਆਂ, ਮਿਲ ਲੈਂਦੀਆਂ ਨੇਗੀਆਂ, ਮੈਂ ਸਮਝਦਾ ਇੱਕ ਬੜਾ ਵੱਡਾ ਉਪਰਾਲਾ ਹੈ। ਹੁਣ ਬਹੁਤ ਲੋਕ ਅਵੇਅਰ ਹੋ ਗਏ, ਬੜੇ ਜਾਗਰੂਕ ਹੋ ਗਏ, ਜਿਹੜੇ ਐਦਾਂ ਦੇ ਪ੍ਰੋਗਰਾਮ ਨੇ ਹਰ ਜਗ੍ਹਾ ਕੀਤੇ ਜਾਂਦੇ ਨੇ। ਬਹੁਤ ਚੰਗਾ ਲੱਗਦਾ।
ਸਾਡੇ ਬੱਚੇ ਨੇ ਮੋਬਾਈਲਾਂ ਨਾਲ ਜੁੜੇ ਨੇ, ਜਿਵੇਂ ਅੱਜ ਤੀਆਂ ਦਾ ਤਿਉਹਾਰ ਮਨਾਇਆ ਗਿਆ, ਬੱਚੇ ਇਕੱਠੇ ਹੁੰਦੇ ਨੇ, ਆਪਣੇ ਚਾਚੀਆਂ ਤਾਈਆਂ ਬਾਰੇ ਪਤਾ ਲੱਗਦਾ।
ਬਿਲਕੁਲ, ਰਿਸ਼ਤਿਆਂ ਬਾਰੇ ਵੀ ਦੇਖੋ ਪਤਾ ਚੱਲਦਾ ਹੈ, ਰਿਸ਼ਤਿਆਂ ਦੇ ਸੱਭਿਆ ਬਾਰੇ ਪਤਾ ਲੱਗਦਾ ਹੈ ਸਾਰਿਆਂ ਨੂੰ। ਜਿਹੜੇ ਮੋਬਾਈਲਾਂ ਦੇ, ਠੀਕ ਹੈ, ਮੋਬਾਈਲ ਵੀ ਜ਼ਰੂਰਤ ਹੈ ਇਨਸਾਨ ਦੀ, ਪਰ ਇਹਨੂੰ ਜ਼ਰੂਰਤ ਦੇ ਮੁਤਾਬਕ ਹੀ ਵਰਤਿਆ ਜਾਵੇ। ਜਿਹੜੇ ਐਦਾਂ ਦੇ ਪ੍ਰੋਗਰਾਮ ਨੇ, ਸਾਡਾ ਸੱਭਿਆਚਾਰ ਹੈ, ਉਹਨੂੰ ਵੀ ਨਹੀਂ ਭੁੱਲਣਾ ਚਾਹੀਦਾ, ਉਹਨੂੰ ਵੀ ਯਾਦ ਰੱਖਣਾ ਚਾਹੀਦਾ ਹੈਗਾ। ਇਹ ਦਿਨ ਸਾਡੀ ਜ਼ਿੰਦਗੀ।
ਜੇ ਗੱਲ ਕਰੀਏ ਆਪਾਂ ਨਵੀਂ ਪੀੜ੍ਹੀ ਦੀ, ਇਹਨਾਂ ਨੂੰ ਚਰਖੇ, ਗਲੀਚੇ, ਸੰਦਲਾਂ ਬਾਰੇ ਕੋਈ ਪਤਾ ਨਹੀਂਗਾ। ਇਹਨਾਂ ਨੂੰ ਤੀਆਂ ਜਾ ਕੇ ਪਤਾ ਲੱਗਿਆ ਚਰਖਾ ਕੀ ਹੈ।
ਹਾਂ, ਬਿਲਕੁਲ, ਮੈਂ ਉਹੀ ਗੱਲ ਕਰਦਾ। ਦੇਖੋ, ਜਿਹੜਾ ਸਾਡਾ ਸੱਭਿਆਚਾਰ ਹੈ, ਜਿਹੜੇ ਸਾਡੀਆਂ ਬੱਚੀਆਂ ਨੇ, ਛੋਟੀਆਂ ਬੇਟੀਆਂ ਨੇ ਸਾਡੀਆਂ, ਉਹਨਾਂ ਨੂੰ ਸਾਡੇ ਸੱਭਿਆਚਾਰ ਬਾਰੇ ਨਹੀਂ ਪਤਾ, ਕਿਉਂਕਿ ਮੋਬਾਈਲਾਂ ਦੇ ਵਿੱਚ, ਤੁਹਾਡੀ ਗੱਲ ਠੀਕ ਹੈ, ਮੋਬਾਈਲਾਂ 'ਚ ਜ਼ਿਆਦਾ ਵੜੀ ਰਹਿੰਦੇ ਨੇਗੇ। ਪਰ ਇਹਦਾ ਜਿਹੜੇ ਇੱਦਾਂ ਦੇ ਪ੍ਰੋਗਰਾਮ ਹੁੰਦੇ ਨੇ, ਸਾਡੀਆਂ ਉਹਨਾਂ ਬੇਟੀਆਂ ਨੂੰ, ਸਾਡੀਆਂ ਛੋਟੀਆਂ ਬੱਚੀਆਂ ਨੂੰ ਵੀ ਇਹਦੇ ਬਾਰੇ ਜਿਹੜਾ ਅਵੇਅਰ ਹੁੰਦੀਆਂ ਨੇ, ਪਤਾ ਲੱਗਦਾ, ਜਾਗਰੂਕ ਹੁੰਦੀਆਂ ਨੇਗੀਆਂ, ਉਹਨੂੰ ਸਾਡੇ ਸੱਭਿਆਚਾਰ ਬਾਰੇ ਪਤਾ ਲੱਗਦਾ ਇਹਦੇ ਬਾਰੇ। ਸਾਡੇ ਜ਼ਿਲ੍ਹੇ ਦੇ ਪ੍ਰਧਾਨ ਮਲਕੀਤ ਸਿੰਘ ਮੀਤਾ ਠੇਕੇਦਾਰ ਜੀ ਤੇ ਨਾਲ ਗੁਰਦੇਵ ਸਿੰਘ ਮੱਕੜ ਜੀ ਸਾਡੇ ਸੂਬੇ ਦੇ ਸਕੱਤਰ, ਹੋਰ ਸਾਡੀ ਸਮੁੱਚੀ ਟੀਮ ਜਿਹੜੀ ਹੈਗੀ ਆ ਭਾਰਤੀ ਅੰਬੇਡਕਰ ਮਿਸ਼ਨ ਦੀ, ਸਾਰੇ ਜਿਹੜੇ ਸਾਡੇ ਸਤਿਕਾਰਯੋਗ ਸਾਥੀ ਜਿਹੜੇ ਪਹੁੰਚੇ ਹੋਏ ਨੇ ਇਸ ਪ੍ਰੋਗਰਾਮ ਦੇ ਵਿੱਚ। ਮੈਂ ਇੱਕ ਵਾਰ ਫੇਰ ਤੋਂ ਇਸ ਨਿਊਜ਼ ਚੈਨਲ ਨੂੰ, ਸਾਡੀ ਭੈਣ ਹਰਪ੍ਰੀਤ ਸ਼ਰਮਾ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਧੰਨਵਾਦ ਕਰਦਾ ਉਹਨਾਂ ਦਾ, ਜਿਨ੍ਹਾਂ ਨੇ ਸਾਨੂੰ ਉਰੇ ਬੁਲਾ ਕੇ ਜਿਹੜਾ ਮਾਣ ਬਖਸ਼ਿਆ। ਹਾਂਜੀ ਹਾਂ, ਜਿਹੜੀ Janta di awaz ਨਿਊਜ਼ ਚੈਨਲ ਅਤੇ ਪੇਪਰ, ਇਹਦਾ ਤਾਂ ਅਸੀਂ ਵੈਸੇ ਹੀ ਦਿਲੋਂ ਧੰਨਵਾਦੀ ਹਾਂ, ਕਿਉਂਕਿ ਇਹਨਾਂ ਨੇ ਤਾਂ ਹਮੇਸ਼ਾ ਹੀ ਭਾਰਤੀ ਅੰਬੇਡਕਰ ਮਿਸ਼ਨ ਦੀ ਜਿੱਥੇ ਕਵਰੇਜ ਕੀਤੀ ਹੈ, ਉੱਥੇ ਮੈਂ ਸਮਝਦਾ ਜਿਹੜੇ ਦੱਬੇ ਕੁਚਲੇ ਲਤਾੜੇ ਹੋਏ ਲੋਕ ਨੇ, ਜਿਹੜੇ ਸ਼ਡਿਊਲ ਕਾਸਟ ਭਾਈਚਾਰਾ, BC ਭਾਈਚਾਰਾ, ਮਿਨੋਰਿਟੀ ਦਾ ਭਾਈਚਾਰਾ ਹੈ, ਜਦੋਂ ਉਹਨਾਂ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਤਸ਼ੱਦਦ ਹੁੰਦਾ, ਕੋਈ ਜ਼ੁਲਮ ਹੁੰਦਾ ਹੈ, ਅਸੀਂ ਧੰਨਵਾਦੀ ਹਾਂ ਜਿਹੜੀ Janta di awaz ਦੇ, ਇਹਨਾਂ ਨੇ ਹਮੇਸ਼ਾ ਹੀ ਉਹਨਾਂ ਦੀ ਆਵਾਜ਼ ਬੁਲੰਦ ਕੀਤੀ ਹੈ, ਆਪਣੇ ਮੀਡੀਆ ਰਾਹੀਂ ਉਹਨੂੰ ਜਾਗਰੂਕ ਕਰਕੇ ਉਹਨਾਂ ਨੂੰ ਇਨਸਾਫ ਦਿਵਾਇਆ। ਧੰਨਵਾਦੀ ਹਾਂ ਅਸੀਂ Janta di awaz.